ਪੀਸ ਹੈ ਬਿਲਕੁਲ।
ਐਨ ਦੋ ਸੌ ਸੱਤਰ ਗਜ ਵੱਡਾ ਪਲਾਟ ਹੈ ਜੀ, ਖੁੱਲਾ ਡੁੱਲਾ। ਹੁਣ ਮਕਾਨ ਬਣਾਉਣਾ, ਖੁੱਲਾ ਪਲਾਟ ਲਓ ਹਨਾ। ਦੋ ਹਾਂ, ਦੋ ਸੌ ਸੱਤਰ ਗਜ ਪਲਾਟ ਹੈ ਜੀ।
ਵਿਲਾ ਬਣਾਓ।
ਰੇਟ ਥੋੜਾ ਜਿਹਾ ਪੱਚੀ ਹਜ਼ਾਰ ਵਾਲਾ ਹੈ ਤੇ ਬੁੱਗ ਕਲੋਨੀ ਚ ਹੈ, ਐ ਸ਼ਹਿਰ ਦੇ ਵਿੱਚ ਜਿਹੜੇ ਤੁਸੀਂ ਕਹਿੰਦੇ ਹੋ, ਕੋਈ ਬਾਹਰ ਨਹੀਂ, ਕੋਈ ਹਿਮਾਚਲ ਵਾਲੇ ਪਾਸੇ ਨਹੀਂ, ਕੋਈ ਨਹਿਰ ਵਾਲੇ ਪਾਸੇ ਨਹੀਂ ਹੈ ਜੀ, ਨਾ ਕਿਸੇ ਪਿੰਡ 'ਚ, ਕਮੇਟੀ 'ਚ, ਪੁੱਡਾ ਅਪਰੂਵਡ ਕਲੋਨੀ।
ਦੱਸੋ, ਉਹਦਾ ਹੀ ਬਲੂ ਪ੍ਰਿੰਟ ਹੈਗਾ ਦੋ ਹਜ਼ਾਰ ਪੈਂਤੀ ਵਾਲਾ ਸਾਡੇ ਕੋਲ।
ਦੱਸੋ।
ਦਿਓ ਜੀ ਬਲੂ ਪ੍ਰਿੰਟ।
ਹਾਂ, ਕਿੱਥੇ ਰਹਿ ਗਿਆ ਤੂੰ? ਆ ਰਿਹਾ। ਮੁੰਡੇ ਕੰਮ ਹੀ ਨਹੀਂ ਕਰਦੇ ਜੀ।
ਲਿਆ ਜੀ, ਲਿਆ।
ਕਰੀਏ ਗੱਲ?
ਕਰੋ ਗੱਲ ਕਰਾਓ।
ਅਹ ਮੈਂ ਪਾਰਟੀ ਨਾਲ ਆਪਾਂ ਗੱਲ ਹੀ ਕਰ ਲੈਂਦੇ ਬਾਹਰ ਆ ਕੇ ਹਨਾ।
ਹਾਂਜੀ, ਬਸ ਦੋ ਮਿੰਟ।
ਮੈਂ- ਦੋ ਮਿੰਟ ਦਿਓ ਜੀ, ਹੈਂ ਜੀ, ਤੁਸੀਂ ਵੀ ਆਪਣੀ ਸਲਾਹ ਕਰ ਲਓ, ਨਾਲੇ ਚਾਹ ਠੰਡਾ ਮੰਗਾ ਲਓ, ਪਾਰਟੀ ਹੋ ਗਈ ਹੁਣ ਤਾਂ। ਆ ਬਿਲਕੁਲ। ਬੈਠੋ ਬੈਠੋ। ਪਾਰਟੀ ਇੰਨੀ ਭੋਲੀ ਹੈ, ਇਹ ਤਾਂ ਵਿਚਾਰੇ ਕੈਨੇਡਾ ਜਾ ਰਹੇ ਨੇ ਤਾਂ ਇੰਨੇ ਸਸਤੇ 'ਚ ਵੇਚ ਰਹੇ ਨੇ।
ਹਾਂ ਬਸ।
ਹੁਣੀ ਗੱਲ ਕਰਾ ਦਿੰਦਾ।
ਲਓ ਜੀ, ਪਾਰਟੀ ਹੋ ਗਈ ਜੀ ਫਿਰ।
ਆ ਫੋਨ ਆ ਗਿਆ ਜੀ ਤੁਹਾਡਾ, ਇਹ ਵੀ ਚੱਕ ਲਓ, ਚੱਕ ਲਓ, ਚੱਕ ਲਓ, ਕੋਈ ਨਹੀਂ।
ਹਾਂ ਸੁਮੇਤ
ਹੈਲੋ,
ਹੈਲੋ।
ਆ ਬੁੱਗ ਕਲੋਨੀ 'ਚ ਇੱਕ ਸੌ ਅਠਾਰਾਂ ਨੰਬਰ ਪਲਾਟ ਆ ਨਾ ਜੀ ਤੁਹਾਡਾ, ਤੇਤੀ ਹਜ਼ਾਰ 'ਚ ਵਿਕਾ ਰਹੇ ਆ।
ਪਕਾ ਦੋ।
ਹਾਂਜੀ ਹਾਂਜੀ, ਵਿਕਾ ਦਿਓ।
ਇਹ ਤੁਹਾਡਾ ਪਲਾਟ ਹੈ ਜੀ?
ਹਾਂਜੀ, ਵਿਕਾਓ ਤੇਤੀ ਹਜ਼ਾਰ ਚ।
ਉਹ ਰਜਿਸਟਰੀ ਦਾ ਫੋਨ ਆ ਰਿਹਾ ਜੀ। ਹਾਂਜੀ ਹਾਂਜੀ, ਇਹ ਤਾਂ ਦਸ ਹਜ਼ਾਰ ਤੋਂ ਉੱਤੇ ਰੇਟ ਨਹੀਂ ਹੈ ਜੀ ਉੱਥੇ।
ਹਾਂਜੀ, ਉੱਥੇ ਬਹੁਤ ਮਾੜਾ ਹਾਲ ਹੈ ਜੀ।
ਇੱਥੇ ਤਾਂ ਕੁਝ ਨਹੀਂ ਵਿਕਦਾ ਜੀ, ਡਿਵੈਲਪਮੈਂਟ ਨਹੀਂ ਹੋ ਰਹੀ ਜੀ ਉੱਥੇ, ਰੇਟ ਰੂਟ ਨਹੀਂ ਵੱਧਣੇ ਜੀ ਉੱਥੇ, ਬੁਰੇ ਹਾਲ ਹੈ।
ਉੱਥੇ ਤਾਂ ਹੈ ਨਹੀਂ। ਨਹੀਂ ਨਹੀਂ, ਉੱਥੇ ਹੈ ਹੀ ਨਹੀਂ ਰੇਟ।
ਫਿਰ ਮਿਲਦੇ ਆ ਜੀ ਆਪਾਂ ਹਨਾ ਜੀ।
ਰਜਿਸਟਰੀ ਕਰਾਣੀ ਹੈ, ਜ਼ਰੂਰੀ ਹੈ।
ਔਰ ਹਾਂ, ਜ਼ਰੂਰੀ ਹੈ ਜੀ, ਆਨੇ ਜੀ ਅਸੀਂ ਆ ਗਏ।